ਸ਼੍ਰੀ ਗੌਰ ਨਿਤਾਈ ਰਥ ਯਾਤਰਾ ਅੰਮ੍ਰਿਤਸਰ ਲਾਰੈਂਸ ਰੋਡ ਤੋਂ ਪਰਮ ਪੂਜਯ ਨਵਜੋਗਿੰਦਰ ਸਵਾਮੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਕੱਢੀ ਗਈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਵਿਕਾਸ ਸ਼ਰਮਾ, ਸਮਾਜ ਸੇਵੀ ਸੁਰਭੀ ਵਰਮਾ, ਪਵਨ ਵਰਮਾ, ਬਖਸ਼ੀ ਰਾਮ ਅਰੋੜਾ, ਅਰੁਣ ਖੰਨਾ, ਹਰਵਿੰਦਰ ਸਿੰਘ ਸੰਧੂ, ਸੁਖਵਿੰਦਰ ਸਿੰਘ ਪਿੰਟੂ, ਅਨੁਜ ਸਿੱਕਾ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਮੌਕੇ ਰਥ ਯਾਤਰਾ ਦਾ ਸਵਾਗਤ ਕੀਤਾ।
ਪਵਿੱਤਰ ਦਿਨ ਹੈ। ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਭਗਵਾਨ ਜਗਨਨਾਥ ਜੀ ਦੀ ਰੱਥ ਯਾਤਰਾ ਜਿਹੜੀ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਮੈਂ ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਸਾਰਿਆਂ ਨੇ ਭਗਵਾਨ ਜਗਨਨਾਥ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਹੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰਵੇ।
ਮੈਂ ਬਹੁਤ ਮੁਬਾਰਕ ਦੇਣਾ ਭਗਵਾਨ ਜਗਨਨਾਥ ਜੀ ਦੀ ਇਸ ਭਵਯ ਯਾਤਰਾ ਤੇ। ਅੱਜ ਅੰਮ੍ਰਿਤਸਰ ਦਾ ਜੇ ਇਹ ਉਮੜਿਆ ਹਜ਼ਾਰਾਂ ਦਾ ਸਮੂਹ ਜਿਹੜਾ ਹੈ, ਔਰ ਭਗਵਾਨ ਜਗਨਨਾਥ ਜੀ ਤੋਂ ਇਹ ਅਰਦਾਸ ਕਰਨਾ ਕਿ ਮੇਰੇ ਦੇਸ਼ ਵਾਸੀਆਂ ਤੇ, ਮੇਰੇ ਸ਼ਹਿਰ ਵਾਸੀਆਂ ਤੇ, ਪੰਜਾਬ ਵਾਸੀਆਂ ਤੇ ਆਪਣਾ ਆਸ਼ੀਰਵਾਦ ਦੇਣ ਕਿ ਇਹ ਜਿਹੜਾ ਰੰਗਲਾ ਪੰਜਾਬ ਹੈ, ਇਹ ਨੱਚਦਾ ਵਸਦਾ ਪੰਜਾਬ ਰਹੇ।
ਹਰ ਸਾਲ ਦੀ ਤਰ੍ਹਾਂ ਬੜੇ ਹੁੰਮ ਹੁਮਾ ਕੇ ਅੱਜ ਭਗਵਾਨ ਜਗਨਨਾਥ ਰੱਥ ਯਾਤਰਾ ਅੰਮ੍ਰਿਤਸਰ ਦੀ ਇਸ ਪਵਿੱਤਰ ਧਰਤੀ ਤੇ ਨਿਕਲ ਰਹੀ ਹੈ।
ਸਾਡਾ ਸਮਾਜ ਤਰੱਕੀ ਕਰੇ।
ਸਭ ਸੰਗਤ ਇੰਨੇ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਸ਼ਾਮਲ ਹੁੰਦੀ ਹੈ ਕਿ ਸਾਰਾ ਅੰਮ੍ਰਿਤਸਰ ਜਿਹੜਾ ਵਾ, ਉਹ ਭਗਵਾਨ ਜਗਨਨਾਥ ਜੀ ਦੇ ਇਸ ਰੱਥ ਦੇ ਦਰਸ਼ਨ ਕਰਨ ਤੇ ਰੱਥ ਨੂੰ ਅੱਗੇ ਤੋਰਨ ਵਾਸਤੇ ਸਭ ਆਉਂਦੇ ਆ।
ਅੱਜ ਭਗਵਾਨ ਸ਼੍ਰੀ ਨਿਤਾਈ ਗੌਰ ਮਹਾਪ੍ਰਭੂ ਦੀ ਰਥ ਯਾਤਰਾ ਨਿਕਲਣੇ ਜਾ ਰਹੀ ਹੈ। ਮਹਾਰਾਜ ਨਵਜੋਗਿੰਦਰ ਸਵਾਮੀ ਜੀ ਦੇ ਆਸ਼ੀਰਵਾਦ ਨਾਲ ਉਹਨਾਂ ਨੇ ਸ਼ੁਰੂ ਕਰਾਇਆ ਸੀ ਔਰ ਪੂਰੇ ਇੰਡੀਆ ਵਿੱਚ ਸ਼੍ਰੀ ਪ੍ਰਭੂਪਾਦ ਜੀ ਨੇ ਜੋ ਮੁਹਿੰਮ ਚਲਾਈ ਹੈ, ਸਾਰੇ ਵਰਲਡ ਵਿੱਚ ਹਰੇ ਰਾਮਾ ਹਰੇ ਕ੍ਰਿਸ਼ਨਾ ਦੀ ਨਾਮ ਜਾਪ ਹੋ ਰਿਹਾ ਹੈ, ਤਾਂ ਕਿ ਸਾਰੇ ਸੰਸਾਰ ਦਾ, ਆਲ ਵਰਲਡ, ਸਾਰੇ ਜੋ ਹੈ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਪ੍ਰਾਪਤ ਆਸ਼ੀਰਵਾਦ ਕਰਦੇ ਰਹਿਣ।
ਜੀ ਦੀ ਰਥ ਯਾਤਰਾ ਬਿਜਲੀ ਪਹਿਲਵਾਨ ਜੀ ਦੇ ਮੰਦਿਰ ਤੋਂ ਸਟਾਰਟ ਹੋ ਕੇ ਔਰ ਦੁਰਗਿਆਣਾ ਟੈਂਪਲ ਤੇ ਖਤਮ ਹੋਏਗੀ। ਔਰ ਅੱਜ ਇੱਥੇ ਵਰਿੰਦਾਵਨ ਦੀ ਤਰ੍ਹਾਂ ਮਾਹੌਲ ਬਣਿਆ ਹੈ ਔਰ ਸਾਰੇ ਹੀ ਸਾਡੇ ਆਦਰਨੀਯ ਭਗਤ ਜਨ ਔਰ ਆਦਰਨੀਯ ਰਾਜਨੀਤਿਕ ਦਲ ਔਰ ਸਾਰੇ ਹੀ ਇੱਥੇ ਆ ਕੇ ਅੱਜ ਸਾਰੇ ਬਲੇਸਿੰਗ ਲੈਣ ਗੌਰ ਨਿਤਾਈ ਜੀ ਦੀਆਂ।
ਸ਼੍ਰੀ ਸ਼੍ਰੀ ਗੌਰ ਨਿਤਾਈ ਕ੍ਰਿਸ਼ਨ ਬਲਰਾਮ ਰਥ ਯਾਤਰਾ ਦਾ ਆਯੋਜਨ 7 ਦਸੰਬਰ ਨੂੰ ਕੀਤਾ ਗਿਆ। ਇਹ ਰਥ ਯਾਤਰਾ ਜਿਹੜੀ ਸੀ, ਇਹ ਲਾਰੈਂਸ ਰੋਡ ਤੋਂ ਸ਼ੁਰੂ ਹੋਈ ਅਤੇ ਸ਼੍ਰੀ ਦੁਰਗਿਆਣਾ ਤੀਰਥ ਜਾ ਕੇ ਸਮਾਪਤ ਹੋਈ। ਵੱਖ-ਵੱਖ ਥਾਵਾਂ ਤੇ ਇਸ ਰਥ ਯਾਤਰਾ ਦਾ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।